ਆਮ ਪਿੰਡਾਂ ਵਾਲੇ ਆਉਂਦੇ ਨੇ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ, ਪਰ ਉਹ ਉਲਝੇ ਉਲਝੇ ਪਏ ਹੁੰਦੇ ਕਿਸੇ ਨਾ ਕਿਸੇ ਤਾਣੀ 'ਚ। ਜੀ।
ਇਹ ਉਹ ਜਗ੍ਹਾ ਤੇ ਵੀ ਹੈ ਨਹੀਂਗਾ, ਇਹ ਪਿੰਡ ਦੇ ਵਿੱਚ ਵੀ ਹੈ ਨਹੀਂ, ਪਰ ਇਹ ਤੇ ਪਰਚਾ ਪੈ ਗਿਆ। ਦੋ ਹਜ਼ਾਰ ਸਤਾਰਾਂ 'ਚ ਪਰਚਾ ਪਿਆ ਸੀ, ਦੋ ਹਜ਼ਾਰ ਉੱਨੀ ਦੇ ਵਿੱਚ ਜਾ ਕੇ ਦੋ ਸਾਲਾਂ ਬਾਅਦ ਪੁਲਿਸ ਨੇ ਚਲਾਨ ਪੇਸ਼ ਕਰਿਆ।
ਤੁਸੀਂ ਪਿੰਡਾਂ 'ਚ ਜਾ ਕੇ ਵੀ ਅ, ਲੋਕਾਂ ਨੂੰ ਜਾਗਰੂਕ ਕਰਦੇ?
ਜੀ। ਲੈਕ ਆਫ ਅਵੇਅਰਨੈਸ ਇੰਨਾ ਵੀ ਉਹ ਦੋ ਹਜ਼ਾਰ ਉੱਨੀ ਤੋਂ ਜਾਂ ਸਤਾਰਾਂ ਤੋਂ ਲੈ ਕੇ ਹੁਣ ਤੱਕ ਵਿਚਾਰਾ ਉਹ ਬੈਠਾ ਸੀ।
ਆਮ ਪਿੰਡਾਂ ਵਾਲੇ ਆਉਂਦੇ ਨੇ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ, ਪਰ ਉਹ ਉਲਝੇ ਉਲਝੇ ਪਏ ਹੁੰਦੇ ਕਿਸੇ ਨਾ ਕਿਸੇ ਤਾਣੀ 'ਚ।
ਬੰਦਾ ਨਾ ਜਲੰਧਰ ਟੀਚਰ ਆ, ਤੇਰਾਂ ਅਕਿਊਜ਼ਡ ਸੀਗੇ, ਤਾਂ ਹੁਣ ਤੇਰਾਂ ਬੰਦਿਆਂ ਦੇ ਵਿੱਚੋਂ ਇਹਦੇ ਤੇ ਪਰਚਾ ਪੈ ਗਿਆ ਨਾਲ।
ਹੂੰ। ਜੀ।
ਇਹ ਗਿਆ ਹੋਇਆ ਸੀ ਆਪਦੇ ਕਾਲਜ ਪੜ੍ਹਨ ਵਾਸਤੇ, ਇਹ ਉਹ ਜਗ੍ਹਾ ਤੇ ਵੀ ਹੈ ਨਹੀਂਗਾ, ਇਹ ਪਿੰਡ ਦੇ ਵਿੱਚ ਵੀ ਹੈ ਨਹੀਂ, ਪਰ ਇਹ ਤੇ ਪਰਚਾ ਪੈ ਗਿਆ।
ਜੀ। ਹੂੰ।
ਹੁਣ ਗੱਲ ਕੀ ਹੋਈ, ਗਾਂਹ ਜਾ ਕੇ ਇਹਦੀ ਭਰਤੀ ਹੋ ਗਈ ਈਟੀਟੀ ਟੀਚਰ ਵਜੋਂ।
ਜੀ।
ਹੁਣ ਇਹਦੀ ਤਨਖਾਹ ਨਹੀਂ ਪੈ ਰਹੀ ਬੰਦੇ ਦੀ। ਕਿਉਂ ਨਹੀਂ ਪੈ ਰਹੀ?
ਹੂੰ।
ਕਿਉਂਕਿ ਇਹ ਤੇ ਪਰਚਾ ਬੋਲਦਾ। ਉਹਨਾਂ ਨੇ ਵੈਰੀਫਿਕੇਸ਼ਨ ਕਰਾਈ, ਕਹਿੰਦੇ ਜੀ ਤੁਹਾਡੇ ਤੇ ਉਹ ਪਰਚਾ ਚੱਲ ਰਿਹਾ, ਤਾਂ ਹੁਣ ਤੁਹਾਡੀ ਤਨਖਾਹ ਨਹੀਂ ਪੈ ਸਕਦੀ। ਹੁਣ ਇਹ ਬੰਦਾ ਆਪਣੇ ਕੋਲੇ ਆਇਆ, ਇਹ ਕਹਿੰਦਾ ਵੀਰੇ ਮੈਂ ਇੱਕਣ ਇੱਕਣ ਕਰਕੇ ਆ, ਉਹ ਜੁਆਇਨਿੰਗ ਤੇ ਆ, ਕੰਮ ਕਰ ਰਿਹਾ ਵੀਰੇ, ਤੇ ਜਲੰਧਰ ਲੱਗਿਆ ਹੋਇਆ, ਪਰ ਤਨਖਾਹ ਨਹੀਂ ਪੈ ਰਹੀ ਤਾਂ ਦੁਖੀ ਆ, ਕਿਉਂਕਿ ਜਲੰਧਰ ਰਹਿਣਾ ਪੈ ਰਿਹਾ।
ਹਾਂ। ਹੈ ਜੁਆਇਨਿੰਗ ਤੇ ਆ। ਹੂੰ। ਜੀ। ਹੂੰ।
ਹੁਣ ਗਰੀਬ ਪਰਿਵਾਰ ਦਾ ਬੰਦਾ, ਹੁਣ ਖਰਚਾ ਹੋ ਰਿਹਾ ਉਹਦਾ, ਹਰ ਇੱਕ ਮਹੀਨੇ ਉਹ ਰੈਂਟ ਭਰ ਰਿਹਾ, ਖਾਣ ਪੀਣ ਦਾ ਦੇ ਰਿਹਾ, ਘਰੋਂ ਦੂਰ ਜਾ ਕੇ ਰਹਿ ਰਿਹਾ।
ਬਿਲਕੁਲ, ਖਰਚਾ ਹੋ ਰਿਹਾ ਸਾਰਾ ਕੁਝ। ਹਾਂ। ਹੂੰ।
ਤਾਂ ਹੁਣ ਉਹ ਬੰਦਾ ਕਹਿੰਦਾ ਵੀ ਮੇਰਾ ਕੋਈ ਹੱਲ ਕੱਢ ਕੇ ਦਿਓ ਜੀ।
ਹੂੰ।
ਤਾਂ ਹੁਣ ਤੁਸੀਂ ਐਂ ਦੇਖ ਲਓ, ਦੋ ਹਜ਼ਾਰ ਸਤਾਰਾਂ ਦੀ ਐਫ ਆਈ ਆਰ ਆ, ਦੋ ਹਜ਼ਾਰ ਸਤਾਰਾਂ 'ਚ ਪਰਚਾ ਪਿਆ ਸੀ, ਦੋ ਹਜ਼ਾਰ ਉੱਨੀ ਦੇ ਵਿੱਚ ਜਾ ਕੇ ਦੋ ਸਾਲਾਂ ਬਾਅਦ ਪੁਲਿਸ ਨੇ ਚਲਾਨ ਪੇਸ਼ ਕਰਿਆ। ਉਸ ਤੋਂ ਬਾਅਦ ਟਰਾਇਲ ਚੱਲ ਰਿਹਾ ਸੀ। ਟਰਾਇਲ ਦਾ ਮਤਲਬ ਹੁੰਦਾ ਵੀ ਪੇਸ਼ੀਆਂ ਪੈਣ ਲੱਗ ਗਈਆਂ ਹੁਣ ਕੋਰਟ ਦੇ ਵਿੱਚ, ਗਵਾਹੀਆਂ ਹੋ ਰਹੀਆਂ।
ਜੀ।
ਤਾਂ ਹੁਣ ਸਰਕਾਰੀ ਗਵਾਹਾਂ ਦੀਆਂ ਗਵਾਹੀਆਂ ਚੱਲ ਰਹੀਆਂ ਸੀ ਉਹ ਕੇਸ ਦੇ ਵਿੱਚ ਦੋ ਹਜ਼ਾਰ ਉੱਨੀ ਤੋਂ ਲੈ ਕੇ ਹੁਣ ਤੱਕ। ਉਹ ਹੁਣ ਆਪਣੇ ਕੋਲ ਬੰਦਾ ਆਇਆ, ਉਹ ਕਹਿੰਦਾ ਜੀ ਕੀ ਹੱਲ ਕੱਢੀਏ ਵੀ ਕੁਛ ਸਿੱਟਾ ਨਹੀਂ ਨਿਕਲ ਰਿਹਾ।
ਹੂੰ।
ਜੱਜ ਸਾਹਿਬ ਡੇਟ ਪਾ ਰਹੇ ਸੀ ਤਿੰਨ ਤਿੰਨ ਮਹੀਨਿਆਂ ਦੀ।
ਹੂੰ। ਹੂੰ।
ਤਾਂ ਆਪਾਂ ਹੁਣ ਉਹ ਬੰਦੇ ਦੇ ਟਾਈਮ ਬਾਉਂਡ ਦੀ ਪਟੀਸ਼ਨ ਪਾਈ ਵੀ ਇੱਕ ਲਿਮਿਟਿਡ ਟਾਈਮ ਦੇ ਵਿੱਚ ਉਹਦਾ ਕੇਸ ਨਿਬੜ ਜਾਵੇ। ਤਾਂ ਹੁਣ ਉਹ ਜੱਜ ਨੇ ਔਨ ਓਨੈਸਟਲੀ ਦੱਸਾਂ ਤਾਂ ਆਰਡਰ ਵੀ ਨਹੀਂ ਹਜੇ ਆਨਰੇਬਲ ਹਾਈ ਕੋਰਟ ਨੇ ਕੀਤਾ, ਉਹਨਾਂ ਨੇ ਸਿਰਫ ਰਿਪੋਰਟ ਮੰਗੀ ਸੀ ਲੋਅਰ ਕੋਰਟ ਦੇ ਕੋਲੋਂ ਵੀ ਤੁਸੀਂ ਐਂ ਦੱਸੋ ਵੀ ਇਹ ਡਿਲੇ ਕਿਉਂ ਹੋ ਰਿਹਾ ਇੰਨਾ, ਸਤਾਰਾਂ ਦਾ ਪਰਚਾ, ਉੱਨੀ ਦੇ ਵਿੱਚ ਚਲਾਨ ਪੇਸ਼ ਹੋ ਗਿਆ, ਹੁਣ ਤੱਕ ਕੀ ਕਰ ਰਹੇ ਹੋ ਤੁਸੀਂ, ਕਿੰਨੇ ਗਵਾਹ ਹੋ ਗਏ, ਕੀ ਚੱਲ ਰਿਹਾ।
ਹੂੰ। ਹੂੰ।
ਤਾਂ ਅੱਜ ਮੈਨੂੰ ਸੁਬਾਹ ਸੁਬਾਹ ਬੰਦੇ ਦਾ ਫੋਨ ਆਇਆ, ਉਹਦੀ ਪੇਸ਼ੀ ਸੀਗੀ, ਉਹ ਕਹਿੰਦਾ ਵੀ ਜੱਜ ਸਾਹਿਬ ਕਹਿੰਦੇ ਆ ਵੀ ਡਿਸਚਾਰਜ ਕਰ ਦਾਂਗੇ ਜੀ, ਕਿਉਂਕਿ ਪੇਸ਼ੀ ਕੋਈ ਹੋਈ ਨਹੀਂ, ਸਰਕਾਰੀ ਗਵਾਹ ਕੋਈ ਹੋਇਆ ਨਹੀਂ ਹੈਗਾ, ਤਾਂ ਉਹਦੇ ਵਿੱਚ ਕੋਈ ਸਬੂਤ ਹੀ ਨਹੀਂ ਹੈਗਾ ਉਹ ਬੰਦਿਆਂ ਦੇ ਅਗੇਂਸਟ, ਸਬੂਤ ਹੋ ਵੀ ਨਹੀਂ ਸਕਦਾ ਜਿਹੜਾ ਆਪਣਾ ਬੰਦਾ, ਕਿਉਂਕਿ ਉਹ ਤਾਂ ਹੈ ਹੀ ਨਹੀਂ ਸੀ ਮੌਕੇ 'ਤੇ।
ਹੂੰ। ਬਿਲਕੁਲ। ਬਿਲਕੁਲ।
ਤਾਂ ਉਹ ਗਰੀਬ ਬੰਦਾ ਸੀ, ਆਪਾਂ ਉਹਨਾਂ ਤੋਂ ਕੁਛ ਚਾਰਜ ਨਹੀਂ ਕਰਿਆ।
ਹੂੰ।
ਤਾਂ ਮੈਂ ਤੁਹਾਨੂੰ ਬਿਊਟੀ ਦੱਸ ਰਿਹਾ ਇਹ ਕੰਮ ਦੀ ਵੀ ਕਿੰਨੀ ਆ, ਜਾਂ ਫਿਰ ਲੈਕ ਆਫ ਅਵੇਅਰਨੈਸ ਇੰਨਾ ਵੀ ਉਹ ਦੋ ਹਜ਼ਾਰ ਉੱਨੀ ਤੋਂ ਜਾਂ ਸਤਾਰਾਂ ਤੋਂ ਲੈ ਕੇ ਹੁਣ ਤੱਕ ਵਿਚਾਰਾ ਉਹ ਬੈਠਾ ਸੀ।
ਹੂੰ।
ਕਿਸੇ ਨਾ ਕਿਸੇ ਕੋਈ ਪਾਰਟੀ ਸੀ ਇੱਥੇ ਆਪਣੇ ਯੂਨੀਵਰਸਿਟੀ ਤੋਂ, ਮੈਨੂੰ ਬੰਦਾ ਜੁੜਿਆ ਉਹ, ਉਹਨੂੰ ਪਤਾ ਲੱਗਿਆ ਵੀ ਮੁੰਡੇ ਕੰਮ ਕਰਦੇ ਆ ਉੱਥੇ, ਉਹਨੇ ਗਾਹਾਂ ਉਹਨੂੰ ਕੰਟੈਕਟ ਦਿੱਤਾ, ਉਹ ਫਿਰ ਆਪਣੇ ਨਾਲ ਜੁੜਿਆ, ਹੁਣ ਆਪਾਂ ਉਹਦੀ ਹੈਲਪ ਕੀਤੀ।
ਹੂੰ। ਹੂੰ।
ਤਾਂ ਇਹ ਚੰਗਾ ਵੀ ਲੱਗਦਾ, ਅਵੇਅਰਨੈਸ ਵੀ ਮਿਲਦੀ ਹੈ ਇਹ ਚੀਜ਼ ਨਾਲ।
ਹੂੰ। ਤੁਸੀਂ ਪਿੰਡਾਂ 'ਚ ਜਾ ਕੇ ਵੀ ਅ, ਲੋਕਾਂ ਨੂੰ ਜਾਗਰੂਕ ਕਰਦੇ?
ਜੀ ਜੀ ਬਈ, ਆਪਾਂ ਨਾ ਰੋਪੜ ਏਰੀਏ ਦੇ ਵਿੱਚ ਆਪਣੇ ਇੱਕ ਸ਼ਹਿਰੀ ਮੰਡੇਰ ਕਰਕੇ ਬਾਈ ਨੇ, ਉਹ ਕਾਫੀ ਪੋਲੀਟੀਕਲੀ ਐਕਟਿਵ ਨੇ, ਉਹਨਾਂ ਦੇ ਨਾਲ ਰੋਪੜ ਏਰੀਏ ਦੇ ਵਿੱਚ ਦੌਰਾ ਕੀਤਾ ਸੀਗਾ।
ਹੂੰ। ਹੂੰ।
ਬਾਕੀ ਹੋਰ ਅਲੱਗ-ਅਲੱਗ ਜਗ੍ਹਾ 'ਤੇ ਕਰਦੇ ਰਹਿੰਦੇ ਆ। ਚੰਡੀਗੜ੍ਹ ਦਾ ਤੁਹਾਨੂੰ ਦੱਸਿਆ ਕੈਂਪ ਆਪਣੇ ਰੂਟੀਨ ਦੇ ਵਿੱਚ ਲੱਗਦੇ ਆ ਐਮ ਸੀਆਂ ਨਾਲ ਕੋਆਰਡੀਨੇਸ਼ਨ ਦੇ ਵਿੱਚ।
ਹੂੰ।